ਇਹ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਪੰਜਾਬ ਵਿੱਚ, ਇਹਨਾਂ ਨੇ ਮੋਦੀ ਹਕੂਮਤ ਨੂੰ ਮਤਲਬ ਸ਼ਾਇਦ ਪਿੱਛੇ ਛੱਡਣ ਦਾ ਇੱਕ ਜ਼ਿੰਮਾ ਲੈ ਲਿਆ ਵੀ ਅਸੀਂ ਇਹਨਾਂ ਨੂੰ ਵੀ ਪਿੱਛੇ ਛੱਡਣਾ ਹੈ, ਲੋਕਾਂ ਨੂੰ ਇਸ ਤਰ੍ਹਾਂ ਅਸੀਂ ਦਬਾਉਣਾ ਹੈ। ਭਗਤ ਸਿੰਘ ਦਾ ਨਾਮ ਲੈਣ ਵਾਲੇ, ਭਗਤ ਸਿੰਘ ਦੀ ਗੱਲ ਕਰਨ ਵਾਲੇ ਘੱਟੋ ਘੱਟ ਇਹ ਤਾਂ ਨਹੀਂ ਕਰਦੇ ਵੀ ਕੋਈ ਸਵਾਲ ਕਰਦਾ ਤਾਂ ਉਹਨਾਂ ਤੇ ਪਰਚੇ ਕਰ ਦਿਓ। ਮਤਲਬ ਇਹ ਪਹਿਲੀ ਵਾਰ ਵੀ ਨਹੀਂ ਹੋਇਆ, ਕੁਝ ਦਿਨ ਪਹਿਲਾਂ ਹੀ ਦੀ ਗੱਲ ਹੈ, ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਦੇ ਜਿਹੜੇ ਆਗੂ ਨੇ ਮੁਕੇਸ਼ ਮਲੌਦ, ਉਹਨਾਂ ਨੂੰ ਵੀ ਜੇਲ੍ਹ ਨਹੀਂ ਪਾਇਆ ਹੋਇਆ ਇਹਨਾਂ ਨੇ, ਤੇ ਉਹ ਕੀ ਕਾਰਨ ਹੈ ਉਹਦਾ?
ਧੌਂਸ ਵਿਖਾਉਣਾ ਚਾਹੁੰਦੇ ਆ ਜਾਂ ਡਰ ਹੀ ਇੰਨਾ ਗਏ ਵੀ ਸਾਡੀਆਂ ਪੋਲਾਂ ਨਾ ਖੋਲ੍ਹਣ?
ਜਿਹੜੀ ਇਹਨਾਂ ਨੇ ਸਿੱਖਿਆ ਦੀ ਗੱਲ ਕੀਤੀ ਸੀਗੀ, ਰੁਜ਼ਗਾਰ ਦੀ ਗੱਲ ਕੀਤੀ ਸੀ, ਸਿਹਤ ਸਹੂਲਤਾਂ ਦੀ ਗੱਲ ਕੀਤੀ ਸੀਗੀ, ਨਵੀਆਂ ਭਰਤੀਆਂ, ਪੱਕੀਆਂ ਭਰਤੀਆਂ ਕੱਢਣ ਦੀ ਗੱਲ ਕੀਤੀ ਸੀਗੀ, ਅੱਜ ਉਹ ਹੱਕ ਕਿੱਥੇ ਨੇ? ਸਰ, ਆਪਾਂ ਹੁਣ ਇਹ ਵੀ ਨਾ ਕਹੇ ਵੀ ਇਹ ਤੋਂ ਚੰਗੇ ਤਾਂ ਪਿਛਲੇ ਹੀ ਸੀਗੇ, ਪਿਛਲੇ ਵੀ ਇਹੋ ਜਿਹੇ ਸੀਗੇ, ਉਹ ਤੋਂ ਪਿਛਲੇ ਵੀ ਇਹੋ ਜਿਹੇ ਸੀ। ਗੱਲ ਇਹ ਹੈ ਵੀ ਕਿਉਂਕਿ ਇਹ ਸਾਰੇ ਇੱਕੋ ਤਰ੍ਹਾਂ ਨਾਲ ਕੰਮ ਕਰਦੇ ਨੇ, ਕਿਉਂਕਿ ਇਹਨਾਂ ਦੀ ਸਾਰੀ ਦੀ ਮਨਸ਼ਾ ਇੱਕੋ ਹੈ।
ਇੱਕ ਪਾਸੇ ਲੋਕਤੰਤਰ ਦਾ ਚੌਥਾ ਥੰਮ੍ਹ ਅਖਵਾਉਣ ਵਾਲਾ ਜਿਹੜਾ ਪੱਤਰਕਾਰ ਭਾਈਚਾਰਾ, ਮੀਡੀਆ ਹੈ, ਉਹਨੂੰ ਦਬਾਇਆ ਤਾਂ ਜਾ ਹੀ ਰਿਹਾ ਸੀ, ਦੂਜੇ ਪਾਸੇ ਜੇ ਉਹ ਸੱਚ ਬੋਲਦਾ ਤਾਂ ਉਹਨਾਂ ਤੇ ਝੂਠੇ ਪਰਚੇ ਕੀਤੇ ਜਾਂਦੇ ਆ। ਇਹਦੇ ਨਾਲ ਇੱਕ ਵਾਰ ਗੱਲਬਾਤ ਕਰਦੇ ਹਾਂ, ਕਿਵੇਂ ਵੇਖਦੇ ਹੋ? ਕਿਉਂਕਿ ਪਹਿਲਾਂ ਪੰਜਾਬ ਯੂਨੀਵਰਸਿਟੀ ਦਾ ਇੱਕ ਮੋਰਚਾ ਜਿੱਤਿਆ, ਪਰ ਹੁਣ ਉਸ ਤੋਂ ਬਾਅਦ ਇੱਕ ਤੋਂ ਬਾਅਦ ਇੱਕ, ਪਹਿਲਾਂ ਤੁਸੀਂ ਜਿਵੇਂ ਇੱਕ ਪੋਸਟ ਦੇ ਵਿੱਚ ਵੀ ਆਖਿਆ ਕਿ ਸੈਂਟਰ ਸਰਕਾਰ ਬਹੁਤ ਧੱਕਾ ਕਰ ਰਹੀ ਆ, ਪਰ ਉਹ ਹੁਣ ਬੀ ਪਾਰਟੀ ਲੱਗ ਰਹੀ ਆ, ਕਿਉਂਕਿ ਅੱਜ ਜਿਹੜਾ ਮੁੱਖ ਮੰਤਰੀ ਵੱਲੋਂ ਇੰਨਾ ਜ਼ਿਆਦਾ ਪੱਤਰਕਾਰਾਂ ਨੂੰ, ਮੀਡੀਆ ਨੂੰ ਵੀ ਦਬਾਇਆ ਜਾ ਰਿਹਾ।
ਬਿਲਕੁਲ, ਇਹ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਪੰਜਾਬ ਵਿੱਚ, ਇਹਨਾਂ ਨੇ ਮੋਦੀ ਹਕੂਮਤ ਨੂੰ ਮਤਲਬ ਸ਼ਾਇਦ ਪਿੱਛੇ ਛੱਡਣ ਦਾ ਇੱਕ ਜ਼ਿੰਮਾ ਲੈ ਲਿਆ ਵੀ ਅਸੀਂ ਇਹਨਾਂ ਨੂੰ ਵੀ ਪਿੱਛੇ ਛੱਡਣਾ ਹੈ, ਲੋਕਾਂ ਨੂੰ ਇਸ ਤਰ੍ਹਾਂ ਅਸੀਂ ਦਬਾਉਣਾ ਹੈ। ਤੇ ਤੁਸੀਂ ਦੇਖੋ ਵੀ ਲੋਕਾਂ ਨੂੰ ਕੀ ਇਹ ਹੱਕ ਨਹੀਂ ਹੈਗਾ ਵੀ ਲੋਕਾਂ ਦੇ ਪੈਸੇ ਦੇ ਨਾਲ ਜਿਹੜੇ ਸਰਕਾਰੀ ਕੋਈ ਵੀ ਚੀਜ਼ ਚੱਲ ਰਹੀਆਂ ਨੇ ਵੀ ਉਹ ਕਿਸ ਤਰ੍ਹਾਂ ਚੱਲ ਰਹੀਆਂ ਨੇ, ਤੇ ਉਹਨਾਂ ਦੀ ਜਾਣਕਾਰੀ ਲੈਣ ਦਾ ਜੇ ਲੋਕਾਂ ਨੂੰ ਹੱਕ ਨਹੀਂ ਹੈਗਾ ਤਾਂ ਆਖਿਰ ਕਿਹਨੂੰ ਹੈ? ਵੀ ਜਿਹੜੇ ਲੋਕਾਂ ਦੇ ਪੈਸਿਆਂ ਦੇ ਨਾਲ ਸਰਕਾਰੀ ਖਜ਼ਾਨੇ ਭਰੇ ਜਾਂਦੇ ਨੇ, ਜਿਹਦੇ ਨਾਲ ਇਹ ਹੈਲੀਕਾਪਟਰ ਚੱਲ ਰਿਹਾ ਸੀਗਾ, ਵੀ ਉਹਦੇ ਤੇ ਸਵਾਲ ਕਰਨ ਦੇ ਲਈ ਤੇ ਫਿਰ ਉਸ ਜਾਣਕਾਰੀ ਨੂੰ ਜਨਤਕ ਕਰਨ ਦੇ ਲਈ ਪੱਤਰਕਾਰਾਂ ਦੇ ਉੱਤੇ, ਕਾਰਕੁਨਾਂ ਦੇ ਉੱਤੇ, ਕੁੱਲ 10 ਲੋਕਾਂ ਦੇ ਉੱਤੇ ਇਹਨਾਂ ਨੇ ਪਰਚਾ ਦਰਜ ਕਰ ਦਿੱਤਾ। ਤੇ 10 ਤੋਂ ਇਲਾਵਾ ਵੀ ਹੋਰਾਂ ਨੂੰ ਵੀ ਲਗਾਤਾਰ ਡਰਾਉਂਦੇ ਨੇ, ਧਮਕਾਉਂਦੇ ਨੇ ਵੀ ਤੁਸੀਂ ਨਸ਼ਿਆਂ ਦੇ ਬਾਰੇ ਨਹੀਂ ਬੋਲਣਾ, ਵੀ ਨਸ਼ਾ ਹਜੇ ਵੀ ਵਿਕ ਰਿਹਾ, ਤੁਸੀਂ ਇਹ ਨਹੀਂ ਕਰਨਾ, ਤੁਸੀਂ ਉਹ ਨਹੀਂ ਕਰਨਾ। ਕਦੇ ਘਰਾਂ 'ਚ ਪੁਲਿਸ ਭੇਜ ਦਿੰਦੇ ਆ। ਅਲੱਗ-ਅਲੱਗ ਤਰ੍ਹਾਂ ਦੇ ਨਾਲ ਇਹ ਸਰਕਾਰ ਪੱਤਰਕਾਰਾਂ ਦੀ ਜਿਹੜੀ ਬੋਲਣ ਦੀ ਆਵਾਜ਼ ਹੈ, ਕਿਸੇ ਵੀ ਇਨਸਾਨ ਦੀ ਬੋਲਣ ਦੀ ਆਵਾਜ਼ ਜਿਹੜੀ ਤੁਹਾਡੇ ਨਾਲ ਅਸਹਿਮਤੀ ਜਤਾਉਣ ਦੀ ਇੱਕ ਆਜ਼ਾਦੀ ਹੈ, ਉਹਨੂੰ ਦਬਾਉਣ ਦੀਆਂ ਕੋਸ਼ਿਸ਼ਾਂ ਵਿੱਚ ਲੱਗੀ ਹੋਈ ਹੈ ਸਰਕਾਰ। ਤੇ ਅਸੀਂ ਇਹਦੀ ਨਿਖੇਧੀ ਕਰਦੇ ਹਾਂ। ਮਤਲਬ ਵੀ ਬਹੁਤ ਸ਼ਰਮਨਾਕ ਕਾਰਜ ਜਿਹੜਾ ਸਰਕਾਰ ਕਰ ਰਹੀ ਹੈ। ਜਿਹੜੀ ਸਰਕਾਰ ਮਤਲਬ ਇਨਕਲਾਬ ਜਿੰਦਾਬਾਦ ਦਾ ਨਾਅਰਾ ਮਾਰਦੇ ਹੋਏ, ਭਗਤ ਸਿੰਘ ਦਾ ਨਾਮ ਲੈਂਦੇ ਹੋਏ ਸਰਕਾਰ ਵਿੱਚ ਆਈ ਸੀਗੀ, ਸੱਤਾ ਵਿੱਚ ਬੈਠੀ ਸੀਗੀ, ਜਿਹੜੇ ਕਹਿੰਦੇ ਸੀਗੇ ਵੀ ਅਸੀਂ ਤਾਂ ਮੀਟਿੰਗਾਂ ਕਰਕੇ ਮਸਲੇ ਹੱਲ ਕਰ ਲਿਆ ਕਰਾਂਗੇ, ਕਿੰਨੇ ਵੱਡੇ ਇਹਨਾਂ ਨੇ ਵਾਅਦੇ ਕੀਤੇ ਸੀਗੇ ਲੋਕਾਂ ਦੇ ਨਾਲ, ਤੇ ਉਹ ਕਿੱਡੇ ਝੂਠੇ ਨਿਕਲੇ ਨੇ। ਹੁਣ ਇਹ ਸਾਫ਼ ਹੋ ਗਿਆ ਹੁਣ ਵੀ ਭਗਤ ਸਿੰਘ ਦਾ ਨਾਮ ਲੈਣ ਵਾਲੇ, ਭਗਤ ਸਿੰਘ ਦੀ ਗੱਲ ਕਰਨ ਵਾਲੇ ਘੱਟੋ ਘੱਟ ਇਹ ਤਾਂ ਨਹੀਂ ਕਰਦੇ ਵੀ ਕੋਈ ਸਵਾਲ ਕਰਦਾ ਤਾਂ ਉਹਨਾਂ ਤੇ ਪਰਚੇ ਕਰ ਦਿਓ। ਮਤਲਬ ਇਹ ਪਹਿਲੀ ਵਾਰ ਵੀ ਨਹੀਂ ਹੋਇਆ, ਕੁਝ ਦਿਨ ਪਹਿਲਾਂ ਹੀ ਦੀ ਗੱਲ ਹੈ, ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਦੇ ਜਿਹੜੇ ਆਗੂ ਨੇ ਮੁਕੇਸ਼ ਮਲੌਦ, ਉਹਨਾਂ ਨੂੰ ਵੀ ਜੇਲ੍ਹ ਨਹੀਂ ਪਾਇਆ ਹੋਇਆ ਇਹਨਾਂ ਨੇ, ਤੇ ਉਹ ਕੀ ਕਾਰਨ ਹੈ ਉਹਦਾ? ਕੀ ਕਿਸੇ ਨੂੰ ਜੇ ਉਹਨਾਂ ਨੂੰ ਕੋਈ ਮੰਗ ਲੱਗ ਰਹੀ ਵੀ ਅਸੀਂ ਮੰਗ ਚੱਕਣਾ ਚਾਹੁੰਦੇ ਹਾਂ, ਕਿ ਉਹਨਾਂ ਨੂੰ ਮੰਗ ਚੱਕਣ ਦਾ ਹੱਕ ਨਹੀਂ ਹੈਗਾ? ਕਿ ਉਹਨਾਂ ਨੂੰ ਕਿਸੇ ਸੰਘਰਸ਼ ਕਰਨ ਦੇ ਲਈ ਹੱਕ ਹੀ ਨਹੀਂ ਹੈਗਾ, ਆਪਣੀ ਆਵਾਜ਼ ਚੱਕਣ ਦਾ ਹੱਕ ਨਹੀਂ ਹੈਗਾ, ਤਾਂ ਫਿਰ ਕਾਹਦਾ ਹੱਕ ਹੈ ਬੰਦੇ ਨੂੰ? ਤੁਸੀਂ ਮਤਲਬ ਸਮਾਜ ਦੇ ਵਿੱਚ ਤੁਸੀਂ ਦੇਖੋ ਵੀ ਜਿਹੜੀ ਕੁੱਲ ਲੋਕਾਈ ਹੈ, ਉਹਦੇ ਕੋਲ ਅੱਜ ਨਾ ਸਿੱਖਿਆ ਦਾ ਹੱਕ ਹੈ, ਨਾ ਰੁਜ਼ਗਾਰ ਦਾ ਹੱਕ ਹੈ, ਮਤਲਬ ਤੁਹਾਨੂੰ ਜਿਹੜੀ ਸਿੱਖਿਆ ਉਹ ਪ੍ਰਾਈਵੇਟ ਹੀ ਮਿਲੂਗੀ, ਜਿਹੜੀ ਚੰਗੀ ਮਿਲੂਗੀ, ਚੰਗੀ ਵੀ ਕਾਹਦੀ ਮਿਲੂਗੀ, ਪਰ ਜਿਹੜੀ ਮਿਲੂਗੀ ਵੀ ਉਹ ਵੀ ਪ੍ਰਾਈਵੇਟ ਮਿਲੂਗੀ। ਤੁਹਾਨੂੰ ਸਿਹਤ ਸਹੂਲਤਾਂ ਨੇ, ਜੇ ਤੁਹਾਡੇ ਕੋਲ ਕਰੋੜਾਂ ਰੁਪਏ ਹੈਗੇ ਨੇ ਤਾਂ ਤੁਸੀਂ ਉਮੀਦ ਕਰ ਸਕਦੇ ਹੋ ਵੀ ਤੁਸੀਂ ਬਚ ਜਾਓਗੇ, ਤੁਹਾਡਾ ਕੋਈ ਇਲਾਜ ਹੋ ਜਾਏਗਾ। ਨਹੀਂ ਤਾਂ ਇਸ ਦੇਸ਼ ਦੇ ਵਿੱਚ, ਪੰਜਾਬ ਦੇ ਵਿੱਚ ਵੀ ਕਿੰਨੀਆਂ ਮੌਤਾਂ ਹੋ ਜਾਂਦੀਆਂ ਨੇ ਜਿਹੜੀਆਂ ਸਿਰਫ ਇਸ ਕਰਕੇ ਨੇ ਵੀ ਚੰਗੀਆਂ ਸਿਹਤ ਸਹੂਲਤਾਂ ਹੀ ਹੈ ਨਹੀਂ ਗੀਆਂ ਲੋਕਾਂ ਕੋਲ। ਤਾਂ ਸਿੱਖਿਆ ਹੈ ਨਹੀਂ, ਰੁਜ਼ਗਾਰ ਹੈ ਨਹੀਂ, ਸਿਹਤ ਸਹੂਲਤਾਂ ਹੈ ਨਹੀਂ, ਲੋਕਾਂ ਕੋਲ ਮੁੱਢਲੇ ਹੱਕ ਤਾਂ ਹੈ ਨਹੀਂ ਗੇ। ਫਿਰ ਲੋਕ ਜਦੋਂ ਸਵਾਲ ਚੱਕਣ, ਜਦੋਂ ਲੋਕ ਕਹਿਣ ਵੀ ਸਾਨੂੰ ਹੱਕ ਚਾਹੀਦੇ, ਉਦੋਂ ਤੁਸੀਂ ਪਰਚੇ ਦਰਜ ਕਰ ਦਿੰਦੇ ਹੋ। ਮਤਲਬ ਇਹ ਤੁਹਾਨੂੰ ਦਿਖਾਉਂਦਾ ਵੀ ਸਰਕਾਰ ਅਸਲ ਦੇ ਵਿੱਚ ਅੱਜ ਕਿਹਦੇ ਲਈ ਕੰਮ ਕਰ ਰਹੀ ਹੈ। ਸਰਕਾਰ ਅੱਜ ਵੱਡੇ ਧਨਾਢਾਂ ਦੇ ਲਈ, ਜਿਵੇਂ ਅੰਬਾਨੀ ਅਡਾਨੀ ਵਰਗੇ ਵੱਡੇ ਵੱਡੇ ਨੇ, ਉਹ ਵੀ ਪੰਜਾਬ ਦੇ ਵੱਡੇ ਵੱਡੇ ਧਨਾਢ ਹੈਗੇ ਨੇ, ਉਹਨਾਂ ਦੇ ਲਈ ਕੰਮ ਕਰਨ ਵਿੱਚ ਲੱਗੀਆਂ ਹੋਈਆਂ ਨੇ ਤੇ ਲੋਕਾਂ ਦੇ ਜਿਹੜੇ ਮੁੱਢਲੇ ਮਸਲੇ ਨੇ ਉਹਨਾਂ ਦੇ ਵਿੱਚ ਉੱਤੇ ਵੀ ਕੋਈ ਧਿਆਨ ਨਹੀਂ ਹੈਗਾ ਤੇ ਤੁਸੀਂ ਸਵਾਲ ਚੱਕੋ ਤਾਂ ਤੁਹਾਨੂੰ ਇਹ ਮਿਲਦਾ। ਪਰ ਇਹ ਸਰਕਾਰ ਨੂੰ ਚੇਤਾਵਨੀ ਵੀ ਹੈ, ਇੱਕ ਮੈਸੇਜ ਵੀ ਹੈ ਵੀ ਜਿਸ ਤਰ੍ਹਾਂ ਪਹਿਲਾਂ ਵੀ ਲੋਕ ਸਰਕਾਰਾਂ ਦੇ ਖਿਲਾਫ ਆਵਾਜ਼ ਚੁੱਕਦੇ ਆਏ ਨੇ ਤੇ ਸਰਕਾਰਾਂ ਨੂੰ ਥੱਲੇ ਸਿੱਟਣਾ ਲੋਕਾਂ ਲਈ ਕੋਈ ਬਹੁਤ ਬਹੁਤਾ ਵੱਡਾ ਕੰਮ ਨਹੀਂ ਹੁੰਦਾ। ਇਸੇ ਕਰਕੇ ਜਿਹੜੀ ਸਰਕਾਰ ਹੈ ਉਹ ਇਹਨਾਂ ਕੰਮਾਂ ਤੋਂ ਬਾਜ਼ ਆ ਜਾਵੇ, ਨਹੀਂ ਤਾਂ ਮਤਲਬ ਅੱਜ ਜਿਹੜੇ ਸਾਰੇ ਲੋਕ ਨੇ, ਜਿਹੜੇ ਲੋਕ ਪੱਖੀ ਆਵਾਜ਼ਾਂ ਨੇ, ਉਹ ਇਕੱਠੀਆਂ ਨੇ ਇਸ ਮਸਲੇ ਦੇ ਉੱਤੇ ਤੇ ਡਿਮਾਂਡ ਵੀ ਕਰ ਰਹੀਆਂ ਨੇ ਵੀ ਇਹ ਪਰਚੇ ਰੱਦ ਹੋਣ। ਇਹ ਪਰਚੇ ਵੀ ਰੱਦ ਕਰਨ ਤੇ ਮਜਬੂਰ ਹੋਣਗੇ, ਇਹ ਪੁਲਿਸ ਨੂੰ ਜਾਂ ਫਿਰ ਪਰਚਿਆਂ ਨੂੰ ਜਾਂ ਹੋਰ ਜਿਹੜੇ ਹੱਥਕੰਡੇ ਨੇ ਇਹਨਾਂ ਨੂੰ ਵੀ ਇਸਤੇਮਾਲ ਕਰਨ ਲਈ, ਬੰਦ ਕਰਨ ਲਈ ਮਜਬੂਰ ਹੋਣਗੇ, ਕਿਉਂਕਿ ਲੋਕ ਕਰਨਗੇ। ਲੋਕਾਂ ਕੋਲ, ਲੋਕਾਂ ਦੇ ਸਮੂਹ ਕੋਲ ਤਾਕਤ ਹੈ।
ਕੀ ਕੀ ਲੱਗਦਾ, ਇਹ ਆਪਦੀ ਧੱਕੇਸ਼ਾਹੀ ਧੌਂਸ ਵਿਖਾਉਣਾ ਚਾਹੁੰਦੇ ਆ ਜਾਂ ਡਰ ਹੀ ਇੰਨਾ ਗਏ ਵੀ ਸਾਡੀਆਂ ਪੋਲਾਂ ਨਾ ਖੋਲਣ?
ਦੇਖੋ, ਇਹ ਨਾ ਉਹ ਮਾਮਲਾ ਵੀ ਚੋਰ ਕੀ ਦਾੜੀ ਮੇ ਤਿਨਕਾ, ਵੀ ਜੇ ਹੈਲੀਕਾਪਟਰ ਦਾ ਐਡਾ ਮਸਲਾ ਹੈ ਹੀ ਨਹੀਂਗਾ, ਇਹ ਕੋਈ ਵੱਡੀ ਗੱਲ ਹੈ ਹੀ ਨਹੀਂ, ਜੇ ਕੁਝ ਲੁਕਾਉਣ ਲਈ ਸੀਗਾ। ਇਸੇ ਕਰਕੇ ਹੁਣ ਇਸ ਹੱਦ ਤੱਕ ਜਾਇਆ ਜਾ ਰਿਹਾ ਹੈ ਵੀ ਜਿਨ੍ਹਾਂ ਲੋਕਾਂ ਨੇ ਉਹ ਗੱਲ ਜਨਤਕ ਕੀਤੀ ਹੈ ਉਹਨਾਂ ਦੇ ਉੱਤੇ ਪਰਚੇ ਦਰਜ ਕਰੋ, ਉਹਨਾਂ ਦੇ ਜਿਹੜੇ ਮੂੰਹ ਨੇ ਉਹਨਾਂ ਦੇ ਜਿੰਦਾ ਲਾਓ। ਇਸੇ ਕਰਕੇ ਇਸ ਹੱਦ ਤੱਕ ਗੱਲ ਕੀ ਹੈ, ਨਹੀਂ ਤਾਂ ਜੇ ਕੁਝ ਲੁਕਾਉਣ ਲਈ ਸੀਗਾ ਹੀ ਨਹੀਂ, ਜੇ ਉਹਦੇ ਵਿੱਚ ਕੋਈ ਇਹਨਾਂ ਨੇ ਲੋਕਾਂ ਦੇ ਪੱਖ ਲਈ ਕੰਮ ਕੀਤਾ ਹੁੰਦਾ, ਲੋਕਾਂ ਦੇ ਲਈ ਕੁਝ ਕੀਤਾ ਹੁੰਦਾ ਉਹਦੇ ਨਾਲ, ਤਾਂ ਇਹਨਾਂ ਨੂੰ ਕੀ ਦਿੱਕਤ ਸੀਗੀ? ਉਹ ਡਾਟਾ ਜਨਤਕ ਹੋ ਜਾਂਦਾ, ਪਬਲਿਸਾਈਜ਼ ਹੋ ਜਾਂਦਾ। ਮਸਲਾ ਇਹ ਹੈ ਵੀ ਪਹਿਲਾਂ ਵੀ ਇਹ ਜਿਹੜੀ ਗੱਲਾਂ ਨੇ ਉਹ ਚੱਲੀਆਂ ਨੇ ਵੀ ਜਿਹੜੀ ਆਮ ਆਦਮੀ ਪਾਰਟੀ ਹੈ ਉਹਨੇ ਪਾਰਟੀ ਦੇ ਕੰਮ ਦੇ ਲਈ ਜਿਹੜੀ ਸਰਕਾਰੀ ਜਿਹੜੀ ਇਲੈਕਸ਼ਨਾਂ ਦੇ ਵਿੱਚ, ਚੋਣ ਪ੍ਰਚਾਰ ਦੇ ਵਿੱਚ ਸਰਕਾਰੀ ਜਿਹੜੀ ਚੀਜ਼ਾਂ ਨੇ, ਹੈਲੀਕਾਪਟਰ ਨੇ, ਉਹਨਾਂ ਦਾ ਇਸਤੇਮਾਲ ਕਰਨ ਦੀ ਕੋਸ਼ਿਸ਼ ਕੀਤੀ ਹੈ ਪਹਿਲਾਂ ਵੀ, ਗੁਜਰਾਤ ਇਲੈਕਸ਼ਨ ਵੇਲੇ ਵੀ ਹੋਈ ਸੀ ਗੱਲ ਇਹ। ਤੇ ਇਹਨਾਂ ਤੇ ਇਹ ਜਿਹੜੀ ਇਹ ਆਰੋਪ ਹੈ, ਇਹ ਜਿਹੜਾ ਇਲਜ਼ਾਮ ਹੈ ਉਹ ਲੱਗਦਾ ਰਿਹਾ, ਇਹ ਗੱਲ ਹੁੰਦੀ ਰਹੀ ਹੈ ਪਹਿਲਾਂ ਵੀ, ਤੇ ਇਹਨਾਂ ਕੋਲ ਉਹ ਚੀਜ਼ ਲੁਕਾਉਣ ਲਈ ਹੈਗੀ, ਇਸ ਕਰਕੇ ਇਸ ਹੱਦ ਤੱਕ ਗਏ ਨੇ। ਤੇ ਇਹਦੇ ਨਾਲ ਨਾਲ ਅੱਜ ਕਿੰਨੀਆਂ ਚੀਜ਼ਾਂ ਨੇ ਜਿਨ੍ਹਾਂ ਉੱਤੇ ਸਵਾਲ ਕਰਨ ਦੇ ਲਈ ਆਪਾਂ ਨੂੰ ਕਰਨਾ ਚਾਹੀਦਾ, ਆਪਾਂ ਨੂੰ ਸਗੋਂ ਵੱਧ ਚੜ੍ਹ ਕੇ ਸਰਕਾਰ ਨੂੰ ਪੁੱਛਣਾ ਚਾਹੀਦਾ ਵੀ ਆਪਾਂ ਨੂੰ ਰੁਜ਼ਗਾਰ ਕਿਉਂ ਨਹੀਂ ਮਿਲ ਰਿਹਾ, ਨਵੀਆਂ ਭਰਤੀਆਂ ਕਿਉਂ ਨਹੀਂ ਹੋ ਰਹੀਆਂ। ਜਿਹੜੀ ਇਹਨਾਂ ਨੇ ਸਿੱਖਿਆ ਦੀ ਗੱਲ ਕੀਤੀ ਸੀਗੀ, ਰੁਜ਼ਗਾਰ ਦੀ ਗੱਲ ਕੀਤੀ ਸੀ, ਸਿਹਤ ਸਹੂਲਤਾਂ ਦੀ ਗੱਲ ਕੀਤੀ ਸੀਗੀ, ਨਵੀਆਂ ਭਰਤੀਆਂ, ਪੱਕੀਆਂ ਭਰਤੀਆਂ ਕੱਢਣ ਦੀ ਗੱਲ ਕੀਤੀ ਸੀਗੀ, ਅੱਜ ਉਹ ਹੱਕ ਕਿੱਥੇ ਨੇ? ਸਗੋਂ ਆਪਾਂ ਨੂੰ ਇਹਦੇ ਤੋਂ ਅੱਗੇ ਤੁਰਦੇ ਆਪਾਂ ਨੂੰ ਹੋਰ ਸਵਾਲ ਕਰਨੇ ਚਾਹੀਦੇ ਸਰਕਾਰ ਨੂੰ। ਤੇ ਸਿਰਫ RTI ਨਹੀਂ, ਆਪਾਂ ਨੂੰ ਸੰਘਰਸ਼ ਦਾ ਰਾਹ, ਆਪਾਂ ਨੂੰ ਆਪਣੇ ਨਾਅਰੇ ਬੁਲੰਦ ਕਰਦੇ ਜਥੇਬੰਦੀਆਂ ਦੇ ਨਾਲ ਸ਼ਾਮਲ ਹੁੰਦੇ ਆ, ਆਪਾਂ ਨੂੰ ਸੰਘਰਸ਼ਾਂ ਦੇ ਰਾਹ ਪੈਣਾ ਚਾਹੀਦਾ ਤੇ ਇਹ ਸਮਝਣਾ ਚਾਹੀਦਾ ਵੀ ਉਸੇ ਰਾਹ ਤੇ ਆਪਾਂ ਨੂੰ ਆਪਣੇ ਹੱਕ ਮਿਲਣਗੇ, ਕੋਈ ਜਵਾਬ ਮਿਲਣਗੇ। ਸਰਕਾਰਾਂ ਤੋਂ ਇਕੱਲੀ ਆਸ ਕਰੀਏ ਵੀ ਨਵੀਂ ਪਾਰਟੀ ਆ ਜਾਊਗੀ ਉਹਨਾਂ ਨੇ ਕੁਝ ਕਰ ਦੇਣਾ, ਜਾਂ ਫਿਰ ਇਹ ਪਾਰਟੀ ਦਾ ਕੋਈ ਇੱਕ ਚੰਗਾ ਲੀਡਰ ਹੋਊਗਾ ਉਹਨੇ ਕੁਝ ਕਰ ਦੇਣਾ, ਇਹ ਆਪਾਂ ਦੇਖੋ ਆਪਾਂ ਬਹੁਤ ਸਾਲ ਹੰਢਾ ਲਿਆ, ਆਪਾਂ ਹੋਰ ਇਹਨਾਂ ਤੋਂ ਆਸ ਹੀ ਨਾ ਰੱਖੀਏ ਵੀ ਸਾਡੇ ਲਈ ਕੁਝ ਵੀ ਕਰਨਗੇ। ਇਹਨਾਂ ਦੇ ਲਈ ਲੋਕਾਂ ਨੂੰ ਦੇਣ ਦੇ ਲਈ ਸਿਰਫ ਪਰਚੇ ਨੇ, ਜੇਲ੍ਹਾਂ ਨੇ ਤੇ ਅਲੱਗ-ਅਲੱਗ ਜਿਹੜੇ ਪੂਰੇ ਸੱਤਾ ਦੇ ਹੱਥਕੰਡੇ ਨੇ ਉਹ ਨੇ। ਤੇ ਆਪਾਂ ਨਾ ਤਾਂ ਪਹਿਲਾਂ ਡਰੇ ਆ, ਜਿਨ੍ਹਾਂ ਉੱਤੇ ਪਰਚੇ ਨਾ ਤਾਂ ਉਹ ਡਰ ਰਹੇ ਨੇ, ਨਾ ਜਿਹੜੇ ਨਾਲ ਖੜੇ ਨੇ ਲੋਕ ਨਾ ਉਹ ਪਹਿਲਾਂ ਡਰੇ ਨੇ, ਤਾਂ ਅੱਗੇ ਵੀ ਲੋਕ ਨਹੀਂ ਡਰਨਗੇ।
ਪਰ ਇਹਦਾ ਸੋਲੂਸ਼ਨ ਕੀ ਆ? ਕਿਉਂਕਿ ਜੇ ਪਹਿਲਾਂ ਦੋ ਤਿੰਨ ਪਾਰਟੀਆਂ ਜਿਹੜੀਆਂ ਸੱਤਾ ਦੇ ਵਿੱਚ ਆਉਂਦੀਆਂ ਰਹੀਆਂ, ਉਹਨਾਂ ਤੋਂ ਇੱਕ ਖਹਿੜਾ ਛਡਾਇਆ ਇਹਨਾਂ ਨੇ, ਬੜਾ ਵੱਡਾ ਇੱਕ ਨਾਅਰਾ ਮਾਰਿਆ, ਬਦਲਾਵ ਆ ਗਿਆ। ਪਰ ਹੁਣ ਪੰਜਾਬ ਦੀ ਸਿਚੁਏਸ਼ਨ ਜਿਹੜੀ ਆ, ਭਾਰਤ ਦੀ ਆ, ਹੁਣ ਕੀ ਕੀਤਾ ਜਾਵੇ? ਕੋਈ ਹੱਲ ਕੀ ਮੰਨਦੇ ਹੋ ਤੁਸੀਂ?
ਦੇਖੋ, ਇੱਕ ਤਾਂ ਆਮ ਆਦਮੀ ਪਾਰਟੀ ਨੇ ਹੱਲ ਕਿਹਾ ਸੀਗਾ ਵੀ ਹਾਂ ਭਗਤ ਸਿੰਘ ਦਾ ਰਾਹ ਹੱਲ ਹੈ, ਹਨਾ? ਪਰ ਇਹਨਾਂ ਨੇ ਭਗਤ ਸਿੰਘ ਦਾ ਸਿਰਫ ਨਾਮ ਲਿਆ, ਕਿਉਂਕਿ ਇਹ ਨਾਮ ਲੈਣ ਜੋਗੇ ਹੀ ਨੇ। ਭਗਤ ਸਿੰਘ ਨੇ ਜਿਹੜਾ ਅਸਲੀ ਸੁਨੇਹਾ ਸੀਗਾ ਲੋਕਾਂ ਨੂੰ ਵੀ ਇਨਕਲਾਬ ਜ਼ਿੰਦਾਬਾਦ ਦਾ ਮਤਲਬ ਕੀ ਹੈ, ਉਹਦਾ ਮਤਲਬ ਇਹ ਹੈ ਵੀ ਜਿਹੜੀ ਅੱਜ ਪੂਰਾ ਢਾਂਚਾ ਹੈ, ਪੂਰਾ ਸਮਾਜ ਹੈ ਜਿਹੜਾ ਕਿ ਗੈਰ ਬਰਾਬਰੀ ਤੇ ਟਿਕਿਆ ਹੋਇਆ। ਆਪਣੇ ਸਮਾਜ ਦੇ ਵਿੱਚ ਜਿਹੜੇ ਉਤਲੇ 1% ਹੈ, ਉਹਦੇ ਕੋਲ 2/3 ਦੌਲਤ ਹੈ ਪੂਰੇ ਦੇਸ਼ ਦੀ। ਇੰਨੀ ਗੈਰ ਬਰਾਬਰੀ ਆਪਣੇ ਦੇਸ਼ ਦੇ ਵਿੱਚ ਵੀ ਆਪਣੇ ਆਮ ਲੋਕਾਂ ਕੋਲ ਮੁੱਢਲੇ ਹੱਕ ਵੀ ਨਹੀਂ ਹੈਗੇ। ਇਹ ਜਿਹੜੀ ਗੈਰ ਬਰਾਬਰੀ ਇੱਕ ਪਾੜਾ ਹੈ ਅਮੀਰ ਤੇ ਗਰੀਬ ਦਾ, ਵੀ ਸਮਾਜ ਦੋ ਜਮਾਤਾਂ ਵਿੱਚ ਵੰਡਿਆ ਹੋਇਆ। ਇਹਦੇ ਜਦ ਤੱਕ ਆਪਾਂ ਗੱਲ ਨਹੀਂ ਕਰਦੇ, ਇਹਨੂੰ ਆਪਾਂ ਖਤਮ ਕਰਨ ਦੀ ਜਦ ਤੱਕ ਆਪਾਂ ਗੱਲ ਨਹੀਂ ਕਰਦੇ, ਉਦੋਂ ਤੱਕ ਆਪਾਂ ਇਹ ਨਹੀਂ ਮੰਨ ਸਕਦੇ ਵੀ ਕੋਈ ਹੱਲ ਹੋਊਗਾ। ਨਹੀਂ, ਉਦੋਂ ਤੱਕ 5-5 ਸਾਲਾਂ ਦੇ ਬਾਅਦ ਪਾਰਟੀਆਂ ਨੇ ਆ ਜਾਣਾ।
ਕੀ ਮੰਨਦੇ ਹੋ? ਕੋਈ ਹੋਰ ਪਾਰਟੀ ਵੀ ਜੇ ਆ ਗਈ, ਉਹ ਵੀ ਵਿੱਚ ਰਹਿ ਗਈ, ਇਹਦਾ ਕੋਈ ਹੱਲ ਤਾਂ ਮਸਲਾ ਹੋਇਆ ਹੀ ਨਹੀਂ।
ਬਿਲਕੁਲ, ਹੁਣ ਜਦੋਂ ਇਹ ਆਏ ਸੀਗੇ ਉਦੋਂ ਵੀ ਲੋਕਾਂ ਨੂੰ ਲੱਗ ਰਿਹਾ ਸੀਗਾ ਨਾ ਵੀ ਇਹ ਨਵੇਂ ਆਏ ਨੇ, ਭਗਤ ਸਿੰਘ ਦੀ ਗੱਲ ਕਰ ਰਹੇ ਨੇ, ਵੀ ਇਹ ਕੁਝ ਬਦਲਾਅ ਲੈ ਕੇ ਆਉਣਗੇ, ਤਾਂ ਇਹਨਾਂ ਨੇ ਦੇਖੋ ਉਹੀ ਕੀਤਾ। ਤੇ ਆਪਾਂ ਹੁਣ ਇਹ ਵੀ ਨਾ ਕਹੇ ਵੀ ਇਹ ਤੋਂ ਚੰਗੇ ਤਾਂ ਪਿਛਲੇ ਹੀ ਸੀਗੇ, ਪਿਛਲੇ ਵੀ ਇਹੋ ਜਿਹੇ ਸੀਗੇ, ਉਹ ਤੋਂ ਪਿਛਲੇ ਵੀ ਇਹੋ ਜਿਹੇ ਸੀ। ਗੱਲ ਇਹ ਹੈ ਵੀ ਕਿਉਂਕਿ ਇਹ ਸਾਰੇ ਇੱਕੋ ਤਰ੍ਹਾਂ ਨਾਲ ਕੰਮ ਕਰਦੇ ਨੇ, ਕਿਉਂਕਿ ਇਹਨਾਂ ਦੀ ਸਾਰੀ ਦੀ ਮਨਸ਼ਾ ਇੱਕੋ ਹੈ ਲੋਕਾਂ ਲਈ ਕੰਮ ਕਰਨ ਦੇ ਲਈ। ਇਹਨਾਂ ਵਿੱਚੋਂ ਕੋਈ ਵੀ ਨਹੀਂ ਆਉਂਦਾ, ਕਿਉਂਕਿ ਇਹਨਾਂ ਦੇ ਵਿਚਾਰ ਨੇ ਜਿਹੜੇ ਉਹ ਉਹੀ ਨੇ ਵੀ ਆਪਾਂ ਵੱਡੀਆਂ ਵੱਡੀਆਂ ਜਿਹੜੀਆਂ ਵੱਡੇ ਧਨਾਢ ਨੇ, ਇਹ ਸਾਰਾ ਸਿਸਟਮ ਹੈ ਜਿਹਦੇ ਲਈ ਇਹ ਕੰਮ ਕਰ ਰਿਹਾ, ਆਪਾਂ ਇਹਨੂੰ ਬਚਾ ਕੇ ਰੱਖਣਾ, ਆਪਾਂ ਉਹਨਾਂ ਦੀ ਸੇਵਾ ਕਰਨੀ ਹੈ, ਆਪਾਂ ਲੋਕਾਂ ਦੇ ਹੱਕ ਦੇ ਵਿੱਚ ਕੋਈ ਵੀ ਨੀਤੀ ਨਹੀਂ ਲੈ ਕੇ ਆਉਣੀ, ਕੋਈ ਕਾਨੂੰਨ ਨਹੀਂ ਲੈ ਕੇ ਆਉਣੇ, ਲੋਕਾਂ ਨੂੰ ਦਬਾਉਣ ਦੇ ਵਿੱਚ ਆਪਾਂ ਪੂਰਾ ਜ਼ੋਰ ਲਾਉਣਾ। ਇਹ ਹਰ ਸਰਕਾਰ ਕਰਦੀ ਹੈ। ਜੇ ਮੋਦੀ ਹਕੂਮਤ ਉੱਤੇ ਕਰ ਰਹੀ ਹੈ ਤਾਂ ਪੰਜਾਬ ਸਰਕਾਰ ਇੱਥੇ ਕਰ ਰਹੀ ਹੈ, ਅਲੱਗ-ਅਲੱਗ ਜਿਹੜੇ ਸੂਬੇ ਨੇ ਉਹਨਾਂ ਦੀ ਸਰਕਾਰਾਂ ਕਰ ਰਹੀਆਂ ਨੇ। ਤੇ ਆਪਾਂ ਨੂੰ ਇਹ ਸਮਝਣਾ ਪੈਣਾ ਵੀ ਇਹ ਜਿਹੜਾ ਅਸਲ ਦੇ ਵਿੱਚ ਜਿਹੜੀ ਬੁਨਿਆਦ ਹੈ ਸਮਾਜ ਦੀ, ਅੱਜ ਜਿਹੜੀ ਇੱਕ ਮੁਨਾਫੇਖੋਰੀ ਤੇ ਟਿਕੀ ਹੋਈ ਹੈ, ਇੱਕ ਲੁੱਟ ਤੇ ਟਿਕੀ ਹੋਈ ਹੈ ਨਾ, ਜਦ ਤੱਕ ਆਪਾਂ ਉਹਦੇ ਤੇ ਚੋਟ ਨਹੀਂ ਕਰਦੇ, ਸਵਾਲ ਨਹੀਂ ਕਰਦੇ, ਇਨਕਲਾਬ ਜਿੰਦਾਬਾਦ ਜਿਹੜਾ ਨਾਅਰਾ ਹੈ ਉਹਦੇ ਮਤਲਬ ਦੀ ਗੱਲ ਨਹੀਂ ਕਰਦੇ, ਸਿਰਫ ਨਾਅਰਾ ਮਾਰਨ ਨਾਲ ਨਹੀਂ ਕੁਛ ਹੁੰਦਾ, ਉਹਦੇ ਮਤਲਬ ਦੀ ਜਦ ਆਪਾਂ ਗੱਲ ਕਰਾਂਗੇ ਫਿਰ ਆਪਾਂ ਨੂੰ ਪਤਾ ਲੱਗੂਗਾ ਵੀ ਇਹਨਾਂ ਪਾਰਟੀਆਂ ਨੇ ਅਸਲ ਦੇ ਵਿੱਚ ਲੋਕਾਂ ਦੇ ਲਈ ਨਾ ਤਾਂ ਕਦੇ ਕੁਛ ਕੰਮ ਕੀਤਾ ਤੇ ਕਰ ਵੀ ਨਹੀਂ ਸਕਦੀਆਂ। ਇਸ ਕਰਕੇ ਇਹ ਵੀ ਸੰਘਰਸ਼ਾਂ ਦੇ ਰਾਹ ਤੇ ਇਨਕਲਾਬੀ ਜਥੇਬੰਦੀਆਂ ਦੇ ਨਾਲ ਜੁੜ ਕੇ, ਇਹਨਾਂ ਵਿਚਾਰਾਂ ਦੇ ਨਾਲ ਜੁੜ ਕੇ ਹੀ ਸੰਭਵ ਹੈ ਵੀ ਆਪਾਂ ਇੱਕ ਇਹੋ ਜਿਹਾ ਸਮਾਜ ਉਸਾਰ ਸਕਦੇ ਜਿੱਥੇ ਆਪਾਂ ਨੂੰ ਆਪਣੇ ਮੁੱਢਲੇ ਹੱਕ ਵੀ ਹੋਣ, ਬੋਲਣ ਦੀ ਆਜ਼ਾਦੀ ਵੀ ਹੋਵੇ, ਤੇ ਜਿਹਦੇ ਵਿੱਚ ਜਿਹੜੀ ਇਹ ਤਾਕਤ ਹੈ, ਇਹ ਫੈਸਲਾ ਕਰਨਾ ਵੀ ਕਿਹਨੂੰ ਹੱਕ ਮਿਲੂਗਾ, ਨਹੀਂ ਮਿਲੂਗਾ, ਕਿਹੜਾ ਹੱਕ ਮਿਲੂਗਾ, ਇਹ ਤਾਕਤ ਲੋਕਾਂ ਦੇ ਹੱਕ ਵਿੱਚ ਹੋਵੇ, ਇਹ ਕੁਝ ਮੁੱਠੀ ਭਰ ਲੋਕਾਂ ਦੇ, ਕੁਝ ਥੋੜ੍ਹੀ ਬਹੁਤੀਆਂ ਪਾਰਟੀਆਂ ਦੇ ਹੱਥ ਵਿੱਚ ਨਾ ਹੋਵੇ ਹੱਕ ਵੀ ਉਹ ਮਿਲ ਕੇ ਲੋਕਾਂ ਨੂੰ ਦਬਾਉਣ, ਇਹ ਸਮੂਹ ਕੋਲ, ਕੁੱਲ ਲੋਕਾਈ ਕੋਲੇ ਹੱਕ ਹੋਵੇ।
ਹੋਰ।